ਨੂੰ ਮਿਲਦਾ ਤਾਂ ਆ ਵੀ ਜੇ ਅੰਦਰ ਜੋਤ ਹੈ। ਪਰ ਮਨੁੱਖ ਜਿਹੜਾ ਹੈ, ਇਉਂ ਕਹਿ ਲਓ, ਇਹ ਭੁੱਲਿਆ ਬੈਠਾ ਅਹੰਕਾਰ ਦੇ ਨਸ਼ੇ ਵਿੱਚ। ਦਰਅਸਲ ਗੱਲ ਇਹ ਹੈ ਵੀ ਜਦੋਂ ਮਨੁੱਖ ਅਹੰਕਾਰੀ ਹੋ ਜਾਂਦਾ ਹੈ ਤੇ ਉਹਨੂੰ ਆਪਣੇ ਅਹੰਕਾਰ ਤੋਂ ਸਿਵਾ ਹੋਰ ਕੁਝ ਵਿਖਾਈ ਨਹੀਂ ਦਿੰਦਾ। ਹੰਕਾਰੀ ਮਨੁੱਖ ਆਪਣੇ ਆਪ ਲਈ ਜਿਉਂਦਾ, ਕਿਸੇ ਲਈ ਨਹੀਂ ਜਿਉਂਦਾ। ਹੰਕਾਰੀ ਦੀ ਨਿਗਾਹ ਦੇ ਵਿੱਚ ਜਿਹੜਾ ਉਹਨੇ ਫੈਸਲਾ ਕਰ ਦਿੱਤਾ, ਉਹ ਹੀ ਠੀਕ ਹੈ। ਭਾਈ ਨੰਦ ਲਾਲ ਜੀ ਨੇ ਇੱਕ ਬੜਾ ਸੋਹਣਾ ਬਚਨ ਜਿਹੜਾ ਹੈ ਉਹ ਜ਼ਿੰਦਗੀ ਨਾਮੇ ਦੇ ਵਿੱਚ ਕੀਤਾ ਹੈ। ਕਹਿੰਦੇ ਨੇ, ਖੁਦ ਪਰਸਤੀ ਕਾਰੇ ਨਾਦਾਂ ਆਮਦਹ, ਹਕ ਪਰਸਤੀ ਜ਼ਾਦੇ ਏਵਾਂ ਆਮਦਹ। ਕਹਿੰਦੇ ਮੂਰਖਾਂ ਦੀ ਨਿਸ਼ਾਨੀ ਹੁੰਦੀ ਹੈ, ਉਹ ਆਪਣੇ ਬੋਲਾਂ ਨੂੰ ਹੀ ਮੁੱਖ ਰੱਖਦੇ ਆ। ਜਿਹੜੇ ਪ੍ਰਮਾਤਮਾ ਦੀ ਭਗਤੀ ਕਰਨ ਵਾਲੇ ਆ, ਉਹ ਇਉਂ ਕਹਿ ਲਓ, ਉਹ ਤਾਂ ਰੂਹਾਨੀ ਆਨੰਦ ਨੂੰ ਮਾਣਦੇ ਨੇ, ਉਹ ਤਾਂ ਨਾਮ ਦੇ ਰੰਗ ਨੂੰ ਮਾਣਦੇ ਆ, ਭਗਤੀ ਦੇ ਰੰਗ ਨੂੰ ਮਾਣਦੇ ਨੇ। ਪਰ ਜਿਹੜੇ ਹੰਕਾਰੀ ਨੇ, ਉਹ ਆਪਣੇ ਬੋਲਾਂ ਦੇ ਵਿੱਚ ਹੀ ਕਹਿੰਦੇ ਉਲਝ ਕੇ ਰਹਿ ਜਾਂਦੇ ਨੇ। ਇਸ ਕਰਕੇ ਖੁਦ ਪਰਸਤੀ ਕਾਰੇ ਨਾਦਾਂ ਆਮਦ, ਆਪਣੇ ਆਪ ਦੇ ਉੱਤੇ ਮਾਣ ਕਰਨ ਵਾਲੇ ਨੂੰ ਕਹਿੰਦੇ ਮੈਂ ਅਣਜਾਣ ਕਹਿਣਾ, ਮੂਰਖ ਕਹਿਣਾ ਹਾਂ। ਦਸਵੇਂ ਪਾਤਸ਼ਾਹ ਮਹਾਰਾਜ ਨੇ ਕਿਹਾ, ਜੇ ਜੇ ਬਾਦ ਕਰਤ ਹੰਕਾਰਾ, ਤਾ ਤੇ ਰਹਿਤ ਅਲਖ ਕਰਤਾਰਾ। ਮਹਾਰਾਜ ਕਹਿੰਦੇ ਜਿਹੜਾ ਭਾਈ ਬਾਦ ਕਰਦਾ, ਬਿਨਾਂ ਵਜ੍ਹਾ ਤੋਂ ਹੀ ਝਗੜਾ ਖੜਾ ਕਰਦਾ ਹੈ, ਆਪਣੇ ਬੋਲਾਂ ਨੂੰ ਮੁੱਖ ਰੱਖਦਾ ਹੈ, ਮਹਾਰਾਜ ਕਹਿੰਦੇ ਉਹਦੇ ਤੋਂ ਤਾਂ ਪਾਰਬ੍ਰਹਮ ਪਰਮੇਸ਼ਰ ਪਰਦਾ ਕਰ ਲੈਂਦਾ, ਓਹਲਾ ਕਰ ਲੈਂਦਾ। ਇਸੇ ਕਰਕੇ ਤਾਂ ਸਤਿਗੁਰੂ ਮਹਾਰਾਜ ਦੀ ਬਾਣੀ ਨੇ ਕਿਹਾ ਨਾ, ਅਹੰਕਾਰੀਆ ਨਿੰਦਕਾ ਪਿੱਠ ਦੇ। ਦੋ ਬੰਦਿਆਂ ਵੱਲ ਕਹਿੰਦੇ ਤੇਰਾ ਕਦੇ ਮੂੰਹ ਨਹੀਂ ਹੋਇਆ ਪ੍ਰਮਾਤਮਾ ਜੀ, ਤੂੰ ਕਦੇ ਦੋ ਬੰਦਿਆਂ ਵੱਲ ਆਪਣਾ ਮੁੱਖ ਨਹੀਂ ਕੀਤਾ, ਬਾਕੀ ਸਾਰੀ ਦੁਨੀਆ ਵੱਲ ਮੁੱਖ ਕਰ ਲੈਣਾ। ਕਿਹੜੇ ਕਿਹੜੇ? ਇੱਕ ਅਹੰਕਾਰੀ ਤੇ ਇੱਕ ਨਿੰਦਕ। ਇਹਨਾਂ ਦੋ ਬੰਦਿਆਂ ਵੱਲ ਰੱਬ ਦਾ ਕਦੇ ਮੋਹ ਨਹੀਂ ਹੁੰਦਾ, ਇਹਨਾਂ ਵੱਲ ਤੂੰ ਆਪਣੀ ਪਿੱਠ ਹੀ ਰੱਖਦਾ। ਅਹੰਕਾਰੀਆ ਨਿੰਦਕਾ ਪਿੱਠ ਦੇ, ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਮੈਂ ਉਸ ਪਰਮੇਸ਼ਰ ਜੀ ਨੂੰ ਸਿਮਰਦਾ ਜਿਹੜੇ ਅੰਤ ਵੇਲੇ ਸਹਾਈ ਹੋਣ ਵਾਲੇ ਨੇ। ਨਿੰਦਕਾਂ ਤੇ ਅਹੰਕਾਰੀਆਂ ਤੋਂ ਤਾਂ ਪਾਸਾ ਹੀ ਵੱਟ ਕੇ ਰੱਖਦੇ ਨੇ, ਮੂੰਹ ਨਹੀਂ ਉਹਨਾਂ ਵੱਲ ਕਰਦੇ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਦੇਖ ਤੇਰੇ ਅੰਦਰ ਜਦੋਂ ਉਸ ਪਰਮੇਸ਼ਰ ਦੀ ਅੰਸ਼।